Punjab ਜਿਹੜਾ ਤੁਸੀਂ ਜਿਹੜਾ ਜ਼ਿਕਰ ਕੀਤਾ ਹੈ, Punjab ਦੀ ਧਰਤੀ ਤੱਕ ਜੁੜਦੀ ਹੈ ਘੋੜੇ ਸਵਾਰੀ ਨਾਲ। ਸਾਡੇ ਗੁਰੂ ਸਾਹਿਬਾਂ ਨੇ ਵੀ ਕਿਹਾ ਸੀਗਾ, ਗੁਰੂ ਹਰਗੋਬਿੰਦ ਪਾਤਸ਼ਾਹ ਨੇ, ਕਿ ਜੇ ਭੇਟ ਕਰਨੀ ਹੈ ਤੇ ਘੋੜਿਆਂ ਦੀ ਭੇਟ ਤੇ ਸ਼ਸਤਰਾਂ ਦੀ ਭੇਟ। ਕਿਉਂਕਿ ਮੈਂ ਅੰਤਰਰਾਸ਼ਟਰੀ Polo ਦਾ ਖਿਡਾਰੀ ਰਿਹਾ, 40 ਮੁਲਕਾਂ 'ਚ ਮੈਂ Polo ਖੇਡ ਚੁੱਕਿਆ, ਤਾਂ ਮੈਂ ਚਾਹੁੰਦਾ ਸੀਗਾ ਕਿ ਜਿੱਥੇ ਮੈਂ ਪੂਰੀ ਦੁਨੀਆ 'ਚ ਖੇਡਿਆ ਤੇ ਕਿਉਂ ਨਾ ਅਸੀਂ ਹੋਲੇ ਮਹੱਲੇ ਨਾਲ ਵਾਪਸ ਇਸ ਗੇਮ ਨੂੰ ਜੋੜਨ ਦੀ ਕੋਸ਼ਿਸ਼ ਕਰੀਏ।
ਜਿਹੜੇ ਨੌਜਵਾਨੀ ਆ ਵਿਸਰ ਚੁੱਕੀ ਆ ਇਸ ਖੇਡ ਤੋਂ ਜਾਂ ਭੁੱਲ ਚੁੱਕੀ ਆ, ਕਿਉਂਕਿ ਨੌਜਵਾਨੀ ਦੇ ਵਿੱਚ ਤਾਂ ਇੱਕ ਦੌੜ ਲੱਗੀ ਆ ਕਿ ਜਹਾਜ਼ ਦੀ ਟਾਕੀ ਨੂੰ ਹੱਥ ਪੈ ਜੇ, ਜਿਹੜੇ ਰੁੱਟ ਮਰਜ਼ੀ ਪੈ ਜੇ।
ਮੁੜ ਸਕਦੀ ਹੈ ਜੀ, ਕਿਉਂਕਿ ਅੱਜ ਦੀ ਡੇਟ 'ਚ ਤੁਸੀਂ ਦੇਖ ਲਿੱਤੇ ਕਿ ਹਾਲਾਤ ਜਿਹੜੇ ਬਾਹਰ ਬਣ ਗਏ ਨੇ ਤੇ ਉਹਦੇ ਵਿੱਚ Punjab ਦੇ ਵਿੱਚ ਵਾਪਸ ਸਾਡੇ ਜਿਹੜੇ ਯੂਥ ਨੂੰ Punjab ਵੱਲ ਧਿਆਨ ਦੇਣਾ ਪਊਗਾ। ਜਿਹੜਾ Polo ਦੀ ਖੇਡ ਹੈਗੀ ਹੈ, ਜਿਹੜੇ ਘੋੜਿਆਂ ਦੀ ਖੇਡ ਹੁੰਦੀ ਹੈ, ਇਹ 1 ਘੰਟੇ ਦੀ ਖੇਡ ਨਹੀਂ ਹੈ ਜਾਂ 1.5 ਘੰਟੇ ਦੀ ਖੇਡ ਜਾਂ 2 ਘੰਟੇ ਦੀ ਖੇਡ ਨਹੀਂ ਹੈ, ਇਹ 24 ਘੰਟੇ ਦੀ ਖੇਡ ਹੈ। ਜਿਹੜਾ ਬੰਦਾ ਇਹਦੇ ਵਿੱਚ ਇੱਕ ਵਾਰੀ ਜੁਟ ਜਾਂਦਾ ਨਾ, ਉਹ ਕਦੀ ਇਹਦੇ ਚੋਂ ਨਿਕਲ ਨਹੀਂ ਸਕਦਾ।
Punjab ਦੀ ਨੌਜਵਾਨੀ ਦੇ ਉੱਪਰ ਬੜੇ ਵੱਡੇ ਇਲਜ਼ਾਮ ਲੱਗਦੇ ਨੇ, ਬਲੇਮ ਲੱਗਦੇ ਨੇ ਕਿ ਇਹ ਤਾਂ ਨਸ਼ਿਆਂ ਦੇ ਵਿੱਚ ਗਲਤਾਨ ਹੋ ਗਈ ਆ। ਤੁਹਾਨੂੰ ਕਿੰਨੇ ਕੁ ਨੌਜਵਾਨ ਅਜਿਹੇ ਮਿਲੇ ਨੇ ਜਿਹੜੇ ਕਿ ਨਸ਼ਿਆਂ ਵੱਲ ਨੂੰ ਭੱਜ ਰਹੇ ਨੇ?
ਇਹਦੇ ਬਾਰੇ ਸਾਨੂੰ ਅੰਤਰਰਾਸ਼ਟਰੀ ਲੈਵਲ ਦੇ ਉੱਤੇ ਸੋਚਣਾ ਪਏਗਾ। ਅਸੀਂ ਸਿਰਫ ਆਪਣੇ ਆਪਣੇ ਵਿਹੜੇ ਵਿੱਚ ਦੇਖਦੇ ਹਾਂ ਕੀ ਹੋ ਰਿਹਾ, ਮਗਰ ਇਹ ਨਸ਼ਿਆਂ ਦੀ ਜਿਹੜਾ ਦੌਰ ਹੈ, ਇਹ ਪਿਛਲੇ 30-40 ਸਾਲ ਤੋਂ ਬਾਹਰਲੇ ਮੁਲਕਾਂ 'ਚ ਵੀ ਆ ਰਿਹਾ ਸੀਗਾ। ਘੋੜਸਵਾਰੀ ਦਾ ਜਿਹੜਾ ਪਿਆਰ ਹੈ ਨਾ, ਘੋੜਿਆਂ ਦਾ ਜਿਹੜਾ, ਇਹ ਪੰਜਾਬੀ DNA 'ਚ ਹੈ, ਸਾਡੀ ਵਿਰਾਸਤ ਨਾਲ ਜੁੜਦਾ, ਸਾਡਾ ਵਿਰਸਾ ਘੋੜਿਆਂ ਨਾਲ ਜੁੜਦਾ, ਸਾਡਾ ਇਤਿਹਾਸ ਘੋੜਿਆਂ ਨਾਲ ਜੁੜਦਾ। ਇਸ ਕਰਕੇ ਸਾਡਾ ਜਿਹੜਾ ਯੂਥ ਹੈ ਉਹ ਵੀ ਘੋੜਿਆਂ ਨਾਲ ਆਰਾਮ ਨਾਲ ਜੁੜ ਸਕਦਾ।
ਸਤਿ ਸ਼੍ਰੀ ਅਕਾਲ, Nirpakh Post ਦੇ ਨਾਲ ਤੁਸੀਂ ਜੁੜੇ ਹੋ ਤਾਂ ਮੈਂ ਹਾਂ ਹਰਜਿੰਦਰ ਸਿੰਘ ਢਿੱਲੋਂ। ਇਸ ਵਕਤ ਅਸੀਂ ਇੱਕ ਵਿਸ਼ੇਸ਼ ਖਾਸ ਜਿਹੜੀ ਕਿ ਮੁਲਾਕਾਤ ਲੈ ਕੇ ਹਾਜ਼ਰ ਹੋਏ ਹਾਂ। ਦੱਸ ਦਈਏ ਕਿ hola mahhala ਥੋੜ੍ਹੇ ਦਿਨ ਰਹਿ ਗਏ ਨੇ, ਬਾਕੀ ਨੇ, ਪਰ ਉਸ ਹੋਲੇ ਮਹੱਲੇ ਦੇ ਵਿੱਚ ਅਲੱਗ-ਅਲੱਗ ਜਿਹੜੀਆਂ ਕਿ ਪ੍ਰਤੀਕਰਮ ਦੇਖਣ ਨੂੰ ਮਿਲਦੇ ਨੇ, ਅਲੱਗ-ਅਲੱਗ ਜਿਹੜੀਆਂ ਕਿ ਗੇਮਾਂ ਨੇ ਉਹ ਦੇਖਣ ਨੂੰ ਮਿਲਦੀਆਂ ਨੇ। ਤਾਂ ਸਾਡੇ ਨਾਲ ਸੋਢੀ ਬਿਕਰਮਜੀਤ ਸਿੰਘ ਮੌਜੂਦ ਨੇ, ਅਸੀਂ ਗੱਲਬਾਤ ਕਰਦੇ ਹਾਂ ਜੀ। ਬਹੁਤ ਬਹੁਤ ਸਵਾਗਤ ਹੈ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
Punjab ਵਸਦਾ ਗੁਰਾਂ ਦੇ ਨਾਂ ਤੇ, Punjab ਉਹ ਜਰਖੇਜ਼ ਧਰਤੀ ਜਿੱਥੇ ਯੋਧੇ ਸੂਰਵੀਰ ਪੈਦਾ ਹੋਏ, ਤੇ ਤੁਸੀਂ ਹੋਲੇ ਮਹੱਲੇ ਤੇ ਇੱਕ ਆਗਾਜ਼ ਕਰਨ ਜਾ ਰਹੇ ਹੋ ਇੱਕ ਗੇਮ ਦਾ, ਕਿਵੇਂ ਦਾ ਲੱਗਦਾ ਇਸ ਚੀਜ਼ ਨੂੰ ਦੇਖਦੇ ਹੋ?
ਦੇਖੋ ਜੀ, Polo ਦੀ ਖੇਡ ਇੱਕ ਬਹੁਤ ਪੁਰਾਣੀ ਇਤਿਹਾਸਿਕ ਖੇਡ ਹੈ, ਇਹ ਇੱਕ ਨਵੀਂ ਖੇਡ ਨਹੀਂ ਹੈਗੀ। ਇਹ ਠੀਕ ਹੈ, ਅਸੀਂ ਮੰਨਦੇ ਹਾਂ ਕਿ Polo ਅੰਗਰੇਜ਼ਾਂ ਨੇ ਇੰਡੀਆ 'ਚ ਡਿਸਕਵਰ ਕਰਕੇ ਫਿਰ ਦੁਨੀਆ ਦੀ ਦਿੱਤੀ ਹੈ। ਤਾਂ Polo ਦੀ ਖੇਡ ਜਿਹੜੀ ਦੇਣ ਹੈ, ਇਹ ਭਾਰਤ ਦੀ ਦੇਣ ਹੈ। ਭਾਰਤ ਨੇ ਇਹ ਖੇਡ ਦੁਨੀਆ ਵਿੱਚ ਫੈਲਾਈ ਹੈ। ਸੋ ਇਸ ਕਰਕੇ ਇਹ ਜਿਹੜਾ ਅਸੀਂ ਸੋਚਦੇ ਹਾਂ ਕਿ Punjab ਜਿਹੜਾ ਤੁਸੀਂ ਜਿਹੜਾ ਜ਼ਿਕਰ ਕੀਤਾ ਹੈ, Punjab ਦੀ ਧਰਤੀ ਤੱਕ ਜੁੜਦੀ ਹੈ ਘੋੜੇ ਸਵਾਰੀ ਨਾਲ। ਸਾਡੇ ਗੁਰੂ ਸਾਹਿਬਾਂ ਨੇ ਵੀ ਕਿਹਾ ਸੀਗਾ, ਗੁਰੂ ਹਰਗੋਬਿੰਦ ਪਾਤਸ਼ਾਹ ਨੇ, ਕਿ ਜੇ ਭੇਟ ਕਰਨੀ ਹੈ ਤੇ ਘੋੜਿਆਂ ਦੀ ਭੇਟ ਤੇ ਸ਼ਸਤਰਾਂ ਦੀ ਭੇਟ, ਕਿਉਂਕਿ ਉਹ ਚਾਹੁੰਦੇ ਸੀਗੇ ਕਿ ਅਸੀਂ ਤਿਆਰੀ ਕਰੀਏ ਕਿ ਜਦੋਂ ਅਸੀਂ ਆਜ਼ਾਦੀ ਦੇ ਜੰਗ ਸ਼ੁਰੂ ਕਰਨੀ ਹੈ, ਉਹ Punjab ਤੋਂ ਹੀ ਸ਼ੁਰੂ ਹੋਈ ਸੀਗੀ, ਜਿਹੜੀ ਮੁਗਲਾਂ ਦੇ ਖਿਲਾਫ ਜਿਹੜੇ ਜ਼ੁਲਮ ਤੇ ਜ਼ਬਰ ਦੇ ਖਿਲਾਫ ਜਿਹੜੀ ਜੰਗ ਜਿਹੜੀ ਖੇਡ ਉਹ ਜਿਹੜੀ ਉਹਦੇ ਵਾਸਤੇ ਤਿਆਰੀ ਕਰਨ ਵਾਸਤੇ ਘੋੜਸਵਾਰ ਤਿਆਰ ਕਰਨ ਦੀ ਬਹੁਤ ਸਖਤ ਜ਼ਰੂਰਤ ਸੀਗੀ। ਤੇ Punjab ਦਾ ਇਤਿਹਾਸ ਘੋੜਸਵਾਰੀ ਨਾਲ ਜੁੜਦਾ ਹੈ। ਤੇ ਮੈਂ ਚਾਹੁੰਦਾ ਸੀਗਾ ਕਿ ਇੱਕ ਵਾਰੀ, ਕਿਉਂਕਿ ਮੈਂ ਅੰਤਰਰਾਸ਼ਟਰੀ Polo ਦਾ ਖਿਡਾਰੀ ਰਿਹਾ, 40 ਮੁਲਕਾਂ 'ਚ ਮੈਂ Polo ਖੇਡ ਚੁੱਕਿਆ, ਤਾਂ ਮੈਂ ਚਾਹੁੰਦਾ ਸੀਗਾ ਕਿ ਜਿੱਥੇ ਮੈਂ ਪੂਰੀ ਦੁਨੀਆ 'ਚ ਖੇਡਿਆ ਤੇ ਕਿਉਂ ਨਾ ਅਸੀਂ ਹੋਲੇ ਮਹੱਲੇ ਨਾਲ ਵਾਪਸ ਇਸ ਗੇਮ ਨੂੰ ਜੋੜਨ ਦੀ ਕੋਸ਼ਿਸ਼ ਕਰੀਏ।
ਕੀ ਲੱਗਦਾ ਵੀ ਜਿਹੜੇ ਨੌਜਵਾਨੀ ਆ ਵਿਸਰ ਚੁੱਕੀ ਆ ਇਸ ਖੇਡ ਤੋਂ ਜਾਂ ਭੁੱਲ ਚੁੱਕੀ ਆ, ਕਿਉਂਕਿ ਨੌਜਵਾਨੀ ਦੇ ਵਿੱਚ ਤਾਂ ਇੱਕ ਦੌੜ ਲੱਗੀ ਆ ਕਿ ਜਹਾਜ਼ ਦੀ ਟਾਕੀ ਨੂੰ ਹੱਥ ਪੈ ਜੇ, ਜਿਹੜੇ ਰੁੱਟ ਮਰਜ਼ੀ ਪੈ ਜੇ।
ਕੀ ਲੱਗਦਾ ਵੀ ਉਹ ਨੌਜਵਾਨੀ ਮੁੜੂਗੀ?
ਮੁੜ ਸਕਦੀ ਹੈ ਜੀ, ਕਿਉਂਕਿ ਅੱਜ ਦੀ ਡੇਟ 'ਚ ਤੁਸੀਂ ਦੇਖ ਲਿੱਤੇ ਕਿ ਹਾਲਾਤ ਜਿਹੜੇ ਬਾਹਰ ਬਣ ਗਏ ਨੇ ਤੇ ਉਹਦੇ ਵਿੱਚ Punjab ਦੇ ਵਿੱਚ ਵਾਪਸ ਸਾਡੇ ਜਿਹੜੇ ਯੂਥ ਨੂੰ Punjab ਵੱਲ ਧਿਆਨ ਦੇਣਾ ਪਊਗਾ। ਮੈਂ ਇੱਕ ਗੱਲ ਤੁਹਾਡੇ ਨਾਲ ਸਾਂਝੀ ਕਰਨਾ ਚਾਹਾਂਗਾ ਕਿ ਪਿਛਲੇ 40-50 ਸਾਲ ਦੇ ਵਿੱਚ ਅਸੀਂ ਇੱਕ ਸਭ ਤੋਂ ਵੱਡੀ Polo ਦੀ ਇੱਕ ਅਕੈਡਮੀ ਤਿਆਰ ਕੀਤੀ ਹੈ ਤੇ ਸਭ ਤੋਂ ਵੱਡੀ Polo ਦੀ ਫੈਸਿਲਿਟੀ ਦਿੱਲੀ ਤੇ ਨੋਇਡਾ ਦੇ ਬਾਰਡਰ 'ਚ ਤਿਆਰ ਕੀਤੀ ਹੈ, ਜਿਹੜੀ ਏਸ਼ੀਆ ਦੀ ਸਭ ਤੋਂ ਵੱਡੀ ਫੈਸਿਲਿਟੀ ਹੈ। ਉਹਦੇ ਵਿੱਚ ਅਸੀਂ ਤਕਰੀਬਨ ਤਕਰੀਬਨ 400-500 ਬੱਚਾ ਤਿਆਰ ਕੀਤਾ ਹੈ, ਜਿਨ੍ਹਾਂ ਨੂੰ ਘੋੜਿਆਂ ਦਾ ਸੰਭਾਲ ਦੇ ਵਿੱਚ ਅਸੀਂ ਉਹਨਾਂ ਨੂੰ ਟ੍ਰੇਨਿੰਗ ਦਿੱਤੀ ਤੇ ਉਸ ਟ੍ਰੇਨਿੰਗ ਦੇ ਰਾਹੀਂ ਉਸ ਦੁਨੀਆ ਦੇ ਕੋਨੇ-ਕੋਨੇ ਦੇ ਵਿੱਚ ਉਹਨਾਂ ਨੇ ਆਪਣੀਆਂ EMPLOYMENT ਪਾਈ ਹੈ।
ਤੁਹਾਡੀ
ਤੇ ਮੈਨੂੰ ਲੱਗਦਾ ਕਿ ਇੱਕ EMPLOYMENT ਦੀ ਵੀ ਓਪਰਚੁਨਿਟੀ ਹੈ, ਰੋਜ਼ਗਾਰ ਦੀ ਓਪਰਚੁਨਿਟੀ ਜਿਹੜੀ ਹੈ ਘੋੜਸਵਾਰੀ, ਕਿਉਂਕਿ ਦੁਨੀਆ ਦੇ ਸਾਰੇ ਮੁਲਕਾਂ ਦੇ ਵਿੱਚ ਘੋੜਸਵਾਰੀ ਖੇਡੀ ਜਾਂਦੀ ਹੈ, ਬੜੇ ਵੱਡੇ ਪੱਧਰ ਦੇ ਉੱਤੇ ਘੋੜਸਵਾਰੀ ਦੀ ਪ੍ਰਦਰਸ਼ਨੀਆਂ ਹੁੰਦੀਆਂ ਨੇ। ਤੇ ਮੈਨੂੰ ਲੱਗਦਾ ਕਿ ਜਿਹੜਾ ਬੰਦਾ ਇੱਕ ਵਾਰੀ ਘੋੜਿਆਂ ਦੀ ਸਾਂਭ ਸੰਭਾਲ ਦੇ ਵਿੱਚ ਜੁੜ ਜਾਵੇ, ਉਹਦੇ ਵਾਸਤੇ ਕਿਤੇ ਵੀ EMPLOYMENT ਮਿਲ ਸਕਦੀ ਹੈ, ਕਿਸੇ ਵੀ ਮੁਲਕ ਦੇ ਵਿੱਚ, ਕਿਸੇ ਵੀ ਸੂਬੇ ਦੇ ਵਿੱਚ, ਕਿਤੇ ਵੀ ਜਾ ਕੇ ਮਿਲ ਕਰ ਸਕਦਾ।
ਜੀ ਜੇਕਰ ਗੱਲ ਕੀਤੀ ਜਾਵੇ ਤਾਂ ਤੁਹਾਡੀ ਜਿਹੜੀ ਕਿ ਇਹ ਖੇਡ ਆ, ਇਸ ਖੇਡ ਨੂੰ ਲੈ ਕੇ ਤੁਸੀਂ Punjab ਦੇ ਵਿੱਚ ਫੇਰ ਤੋਂ ਜਿਹੜੀ ਕਿ ਉਸ ਸ਼ੁਰੂਆਤ ਦੀ ਗੱਲ ਕਰ ਰਹੇ ਹੋ, ਪਰ Punjab ਦੀ ਨੌਜਵਾਨੀ ਦੇ ਉੱਪਰ ਬੜੇ ਵੱਡੇ ਇਲਜ਼ਾਮ ਲੱਗਦੇ ਨੇ, ਬਲੇਮ ਲੱਗਦੇ ਨੇ ਕਿ ਇਹ ਤਾਂ ਨਸ਼ਿਆਂ ਦੇ ਵਿੱਚ ਗਲਤਾਨ ਹੋ ਗਈ ਆ। ਤੁਹਾਨੂੰ ਕਿੰਨੇ ਕੁ ਨੌਜਵਾਨ ਅਜਿਹੇ ਮਿਲੇ ਨੇ ਜਿਹੜੇ ਕਿ ਨਸ਼ਿਆਂ ਵੱਲ ਨੂੰ ਭੱਜ ਰਹੇ ਨੇ ਜਾਂ ਨਸ਼ੇ ਛੱਡ ਕੇ ਤੁਹਾਡੇ ਵੱਲ ਨੂੰ ਆ ਰਹੇ ਨੇ?
ਦੇਖੋ ਜੀ, ਇੱਕ ਤਾਂ ਬਹੁਤ ਵੱਡੀ ਗੱਲ ਹੈ ਨਸ਼ਿਆਂ ਦੀ ਜਿਹੜਾ ਦੌਰ ਹੈ, ਇਹਦੇ ਬਾਰੇ ਸਾਨੂੰ ਅੰਤਰਰਾਸ਼ਟਰੀ ਲੈਵਲ ਦੇ ਉੱਤੇ ਸੋਚਣਾ ਪਏਗਾ। ਅਸੀਂ ਸਿਰਫ ਆਪਣੇ ਆਪਣੇ ਵਿਹੜੇ ਵਿੱਚ ਦੇਖਦੇ ਹਾਂ ਕੀ ਹੋ ਰਿਹਾ, ਮਗਰ ਇਹ ਨਸ਼ਿਆਂ ਦੀ ਜਿਹੜਾ ਦੌਰ ਹੈ, ਇਹ ਪਿਛਲੇ 30-40 ਸਾਲ ਤੋਂ ਬਾਹਰਲੇ ਮੁਲਕਾਂ 'ਚ ਵੀ ਆ ਰਿਹਾ ਸੀਗਾ। ਤੁਸੀਂ ਇੱਕ ਜੇ ਐਗਜ਼ਾਮਪਲ ਦੇਖੀਏ, ਅਮਰੀਕਾ ਦਾ ਐਗਜ਼ਾਮਪਲ ਲੈ ਲਈਏ, ਜਿਹੜੇ ਨੀਗਰੋ ਹੁੰਦੇ ਸੀਗੇ, ਜਿਹੜੇ ਕਾਲੇ ਸੀਗੇ, ਤਕਰੀਬਨ ਤਕਰੀਬਨ ਇਹ ਨਸ਼ੇ ਦੇ ਸ਼ਿਕਾਰ ਹੁੰਦੇ ਸੀਗੇ ਜ਼ਿਆਦਾਤਰ ਪੁਰਾਣੇ ਜ਼ਮਾਨਿਆਂ ਦੇ ਵਿੱਚ। ਮੈਂ 30-40 ਸਾਲ ਦੀ ਗੱਲ ਕਰ ਰਿਹਾ। ਜਿਹੜੇ ਜਿਹੜੇ ਬੱਚੇ ਉਹਨਾਂ ਵਿੱਚੋਂ ਸਪੋਰਟਸ ਵਿੱਚ ਨਿਕਲ ਗਏ ਸੀਗੇ, ਉਹ ਬਚ ਗਏ ਸੀਗੇ। ਤੁਸੀਂ ਦੇਖਿਆ ਹੋਣਾ, ਚੰਗੇ ਖਿਡਾਰੀ ਬਾਸਕਟਬਾਲ ਦੇ ਬਲੈਕ ਵਿੱਚੋਂ ਨਿਕਲੇ ਸੀਗੇ, ਚੰਗੇ ਖਿਡਾਰੀ ਜਿਹੜੇ ਅਲੱਗ-ਅਲੱਗ ਸਪੋਰਟਸ ਦੇ ਵਿੱਚ ਨਾ, ਬੇਸਬਾਲ, ਫੁੱਟਬਾਲ, ਇਹਨਾਂ ਸਪੋਰਟਸ ਦੇ ਵਿੱਚ ਉਹਨਾਂ ਉਸ ਗਰੀਬ ਤਬਕੇ ਚੋਂ ਨਿਕਲੇ ਸੀਗੇ ਜਿਨ੍ਹਾਂ ਨੇ ਆਪਣੇ ਆਪ ਨੂੰ ਨਸ਼ਿਆਂ ਤੋਂ ਬਚਾ ਲਿਆ ਸੀਗਾ। ਤੇ ਕਿਉਂ ਨਾ Punjab ਜਿਹਦਾ ਵਿਰਸਾ ਹੀ ਜੁੜਦਾ ਖੇਡਾਂ ਨਾਲ, ਅਸੀਂ ਜੇ ਸਪੋਰਟਸ ਦਾ ਨਸ਼ਾ ਆਪਣੇ ਬੱਚਿਆਂ ਨੂੰ ਦੇ ਦਈਏ, ਇਹ ਵੀ ਇੱਕ ਨਸ਼ਾ ਹੈ, ਇਹ ਪਦਾਰਥਾਂ ਦਾ ਨਸ਼ਾ ਨਹੀਂ ਹੈ, ਇਹ ਸਪੋਰਟਸ ਦਾ ਨਸ਼ਾ ਹੈ। ਜਿਹੜਾ ਬੰਦਾ ਖੇਡਾਂ 'ਚ ਰੁਚੀ ਪਾਉਂਦਾ ਹੈ, ਜਿਹੜਾ ਜੁੜ ਜਾਂਦਾ ਖੇਡਾਂ ਦੇ ਨਾਲ, ਉਹਨੂੰ ਇੱਕ ਨਸ਼ਾ ਚੜ੍ਹ ਜਾਂਦਾ ਹੈ, ਖੇਡਾਂ ਦਾ ਨਸ਼ਾ।
ਕਿਉਂਕਿ ਇਹ ਸਵਾਲ ਸਰ ਅਸੀਂ ਤੁਹਾਡੇ ਨਾਲ ਤਾਂ ਕੀਤਾ ਕਿ ਕਈ ਥਾਵਾਂ 'ਤੇ ਟੂਰਨਾਮੈਂਟ ਦੇਖਦੇ ਹਾਂ, ਟੂਰਨਾਮੈਂਟਾਂ ਦੇ ਉੱਪਰ ਜਦੋਂ ਉੱਥੋਂ ਲੋਕ ਚਲੇ ਜਾਂਦੇ ਨੇ, ਖਿਡਾਰੀ ਚਲੇ ਜਾਂਦੇ ਨੇ, ਟੀਕੇ, ਸਰਿੰਜਾਂ, ਗੋਲੀਆਂ ਦੇ ਪੱਤੇ, ਅਜਿਹਾ ਕੁਛ ਬਹੁਤ ਮਿਲਦਾ ਗਾ।
ਉਸ ਨਸ਼ੇ ਨੂੰ ਅਸੀਂ ਚਾਹੁੰਦੇ ਹਾਂ ਪ੍ਰਫੁੱਲਤ ਕਰੀਏ।
ਤੁਹਾਡੀ ਖੇਡ ਦੇ ਨਾਲ ਸੰਬੰਧਿਤ ਲੋਕਾਂ ਦਾ ਦਿਮਾਗ ਜ਼ੋਰ ਚਾਹੀਦਾ, ਉਸ ਖੇਡ ਨੂੰ ਖੇਡਣ ਦੇ ਲਈ ਦਿਮਾਗ ਚਾਹੀਦਾ, ਕਿ ਨੌਜਵਾਨ ਉੱਧਰਲੇ ਪਾਸੇ ਨੂੰ ਤਾਂ ਨਹੀਂ ਜਾਣਗੇ ਇਸ ਖੇਡ ਦੇ ਨਾਲ?
ਦੇਖੋ ਜੀ, ਨੌਜਵਾਨ ਨੂੰ ਅਸੀਂ ਉਸ ਜਿਹੜੀ ਹੈ ਜਿਹੜੇ ਡਰੱਗ ਅਬਿਊਜ਼ ਜਿਹਨੂੰ ਕਹਿੰਦੇ ਆ, ਅਸੀਂ ਉਹਦੇ ਵਿੱਚੋਂ ਖਿੱਚਣ ਦੀ ਕੋਸ਼ਿਸ਼ ਕਰ ਰਹੇ ਹਾਂ। ਤੇ ਨੌਜਵਾਨ ਪੀੜ੍ਹੀ, ਮੈਨੂੰ ਪਤਾ ਹੈ ਕਿ ਦੇਖੋ, ਘੋੜਿਆਂ ਦੇ ਵਿੱਚ ਤੁਸੀਂ ਇੱਕ ਵਾਰੀ ਇਹਦੇ ਵਿੱਚ ਤੁਸੀਂ ਜੇ ਸ਼ਾਮਿਲ ਹੋ ਗਏ, ਹਾਕੀ ਤੁਸੀਂ ਇੱਕ ਵਾਰੀ ਖੇਡ ਲੈਂਦੇ ਹੋ ਨਾ, ਤੁਸੀਂ ਹਾਕੀ ਸਟਿੱਕ ਘੁਮਾਈ, ਆਪਣਾ ਘੰਟਾ ਤੁਸੀਂ ਖੇਡਿਆ, ਉਸ ਤੋਂ ਬਾਅਦ ਤੁਸੀਂ ਫ੍ਰੀ ਹੋ। ਪਰ ਘੋੜਿਆਂ 'ਚ ਨਹੀਂ ਹੈ। ਤੁਸੀਂ ਘੋੜੇ ਦੀ ਖੇਡ ਜਿਹੜੀ ਖੇਡੀ ਆ ਘੰਟਾ ਡੇਢ ਘੰਟਾ, ਉਸ ਤੋਂ ਬਾਅਦ ਤੁਸੀਂ ਘੋੜੇ ਦੀ ਸੰਭਾਲ ਕਰਨੀ ਆ 23 ਘੰਟੇ, ਤੇ ਤੁਹਾਡੇ ਕੋਲ ਸਮਾਂ ਨਹੀਂ ਹੁੰਦਾ ਕਿ ਤੁਸੀਂ ਜਾ ਕੇ ਬੈਠ ਕੇ ਕਿਤੇ ਸਰਿੰਜਾਂ ਲਾਉਣ ਲੱਗ ਪਓ ਜਾਂ ਹੋਰ ਨਸ਼ਾ ਕਰਨ ਲੱਗ ਪਓ ਜਾਂ ਇਹਨਾਂ ਹੋਰ ਪਦਾਰਥਾਂ ਨੂੰ ਤੁਸੀਂ ਇਸਤੇਮਾਲ ਕਰੋ। ਕਿਹੜਾ ਘੋੜ ਸਵਾਰ ਹੁੰਦਾ, ਉਹਦੇ ਕੋਲ ਸਮਾਂ ਹੀ ਨਹੀਂ ਹੁੰਦਾ। ਉਹ ਘੋੜੇ ਤੇ ਉਤਰਦਾ ਤਾਂ ਫਿਰ ਘੋੜੇ ਦੀ ਸੰਭਾਲ 'ਚ ਲੱਗ ਜਾਂਦਾ, ਜੋ ਉਤਰਦੇ ਸਾਰ ਹੀ ਘੋੜੇ ਦੀ ਸੰਭਾਲ 'ਚ ਲੱਗ ਜਾਂਦਾ, ਉਹਦੇ ਕੋਲ ਕਿੱਥੇ ਸਮਾਂ ਹੁੰਦਾ।
ਅਫਸੋਸ ਹੋ ਰਿਹਾ ਕਿ ਇਹ ਗੇਮ ਜਿਹੜੀ ਕਿ Punjab ਤੋਂ ਚੱਲੀ, Punjab ਦੇ ਪਿੰਡਾਂ ਦੀ ਖੇਡ ਤੇ Punjab ਦੇ ਪਿੰਡਾਂ ਦੇ ਵਿੱਚ ਹੀ ਖਤਮ ਹੋ ਕੇ ਰਹਿ ਗਈ, ਇਸ ਨੂੰ ਪ੍ਰਮੋਟ ਹੀ ਨਹੀਂ ਕੀਤਾ ਗਿਆ। ਜਿਵੇਂ ਕਿ ਪਿਛਲੇ ਦਿਨੀ ਕੁਲਤਾਰ ਸਿੰਘ ਸੰਧਵਾਂ ਦੇ ਵੱਲੋਂ ਇੱਕ ਪ੍ਰੈਸ ਕਾਨਫਰੰਸ ਕੀਤੀ ਜਾਂਦੀ ਹੈ, ਤੁਹਾਨੂੰ ਨਾਲ ਬਿਠਾ ਕੇ ਜਿਹੜਾ ਕਿ ਇੱਕ ਪ੍ਰੈਸ ਕਾਨਫਰੰਸ ਦੇ ਵਿੱਚ ਬਿਆਨ ਨੇ ਜਿਹੜੇ ਉਹ ਜਾਰੀ ਕੀਤੇ ਜਾਂਦੇ ਨੇ।
ਨਹੀਂ, ਹੁਣ ਮੈਨੂੰ ਲੱਗਦਾ ਕਿ Punjab ਸਰਕਾਰ ਵੀ ਜਦੋਂ ਅਸੀਂ ਇਹਨਾਂ ਨਾਲ ਗੱਲਬਾਤ ਕੀਤੀ ਹੈ, ਬਹੁਤ ਰਿਸੈਪਟਿਵ ਸੀਗੇ। ਉਹਨਾਂ ਨੇ ਸਾਡੀ ਬੜੀ ਚੰਗੀ ਤਰ੍ਹਾਂ ਨਾਲ ਸੁਣਵਾਈ ਕੀਤੀ ਤੇ ਉਹਨਾਂ ਨੇ ਸਾਨੂੰ ਆਦੇਸ਼ ਕੀਤਾ ਕਿ ਤੁਸੀਂ ਇੱਕ ਬਲੂਪ੍ਰਿੰਟ ਤਿਆਰ ਕਰੋ ਜਿਹਦੇ ਨਾਲ ਅਸੀਂ Punjab ਦੇ ਯੂਥ ਨੂੰ ਡਰੱਗਸ ਤੋਂ ਖਿੱਚ ਕੇ, ਇਹਨਾਂ ਦੇ ਪਦਾਰਥਾਂ ਤੋਂ ਖਿੱਚ ਕੇ, ਨਸ਼ੇ ਤੋਂ ਖਿੱਚ ਕੇ ਵਾਪਸ ਅਸੀਂ ਸਪੋਰਟਸ ਦੇ ਨਾਲ ਜੋੜੀਏ। ਤੇ ਇਹਦੇ ਵਿੱਚ ਘੋੜਸਵਾਰੀ ਦਾ ਬਹੁਤ ਵੱਡਾ ਯੋਗਦਾਨ ਹੋ ਸਕਦਾ, ਕਿਉਂਕਿ ਜਿੱਦਾਂ ਤੁਹਾਨੂੰ ਮੈਂ ਸਮਝਾਇਆ, ਜਿਹੜਾ Polo ਦੀ ਖੇਡ ਹੈਗੀ ਹੈ, ਜਿਹੜੇ ਘੋੜਿਆਂ ਦੀ ਖੇਡ ਹੁੰਦੀ ਹੈ, ਇਹ 1 ਘੰਟੇ ਦੀ ਖੇਡ ਨਹੀਂ ਹੈ ਜਾਂ 1.5 ਘੰਟੇ ਦੀ ਖੇਡ ਜਾਂ 2 ਘੰਟੇ ਦੀ ਖੇਡ ਨਹੀਂ ਹੈ, ਇਹ 24 ਘੰਟੇ ਦੀ ਖੇਡ ਹੈ। ਜਿਹੜਾ ਬੰਦਾ ਇਹਦੇ ਵਿੱਚ ਇੱਕ ਵਾਰੀ ਜੁਟ ਜਾਂਦਾ ਨਾ, ਉਹ ਕਦੀ ਇਹਦੇ ਚੋਂ ਨਿਕਲ ਨਹੀਂ ਸਕਦਾ। ਉਹ ਸਾਰਾ ਸਮਾਂ ਉਹਦਾ ਇਹਦੇ 'ਚ ਹੀ ਲੱਗ ਜਾਊਗਾ। ਤੇ
ਤੁਹਾਡੇ ਵੱਲੋਂ ਕੀ ਕੀ ਤਹੱਈਏ ਕੀਤੇ ਜਾਣਗੇ Punjab ਦੇ ਵਿੱਚ ਵੱਖ-ਵੱਖ ਥਾਵਾਂ ਤੇ ਕੈਂਪ ਲਗਾਉਣ ਦੇ ਲਈ ਜਾਂ Punjab ਦੇ ਵਿੱਚ ਮੁੜ ਤੋਂ ਇਸ ਖੇਡ ਨੂੰ ਸੁਰਜੀਤ ਕਰਨ ਦੇ ਲਈ?
ਸਭ ਤੋਂ ਪਹਿਲਾਂ ਤਾਂ ਦੇਖੇ ਜਿਹੜੇ ਜਿਹੜੇ ਜਿੱਥੇ ਘੋੜਿਆਂ ਦੀ ਇਸ ਵੇਲੇ ਮੌਜੂਦਗੀ ਹੈ, ਅਸੀਂ ਦੇਖਾਂਗੇ Punjab ਪੁਲਿਸ ਵਿੱਚ ਇਸ ਵੇਲੇ ਘੋੜੇ ਹਨ, ਤੇ ਅਸੀਂ ਚਾਹਾਂਗੇ ਕਿ Punjab ਪੁਲਿਸ ਸਭ ਤੋਂ ਪਹਿਲਾਂ ਤਾਂ ਉਹ ਉਪਰਾਲਾ ਚੁੱਕਣ, Punjab ਦੇ ਵਿੱਚ ਆਪਣੀ ਆਪ Polo Punjab ਪੁਲਿਸ ਦੀ ਟੀਮਾਂ ਤਿਆਰ ਕਰੀਏ। ਫਿਰ ਅਸੀਂ ਜਿਹੜੇ ਜਿਹੜੇ ਸਕੂਲਾਂ 'ਚ ਘੋੜਸਵਾਰੀ ਹੋ ਰਹੀ ਹੈ, ਉਹਨਾਂ ਨੂੰ ਅਸੀਂ ਨਰਸਰੀ ਦੇ ਤੌਰ ਤੇ ਦੇਖਾਂਗੇ ਕਿ ਉਹ ਨਰਸਰੀਆਂ ਤਿਆਰ ਕਰਨ, ਤੇ ਜਿਹੜੇ ਸਕੂਲ ਕਰਨਾ ਚਾਹੁੰਦੇ ਆ ਉਹਨਾਂ ਨੂੰ ਅਸੀਂ ਪੂਰੀ ਅਸਿਸਟੈਂਸ ਦੇਵਾਂਗੇ, ਸਾਰਾ ਸਮਝਾਵਾਂਗੇ, ਇਨਫਰਾਸਟ੍ਰਕਚਰ ਤਿਆਰ ਕਰਨ ਦੀ ਕੋਸ਼ਿਸ਼ ਕਰਾਂਗੇ ਤਾਂ ਕਿ ਜਲਦ ਤੋਂ ਜਲਦ ਉਹ ਘੋੜਿਆਂ ਦਾ ਉੱਥੇ ਵੀ ਆਪਣੀ ਨਰਸਰੀ ਸ਼ੁਰੂ ਕਰ ਸਕੀਏ। ਚੰਡੀਗੜ੍ਹ Polo ਕਲੱਬ ਦੇ ਵਿੱਚ ਇੱਕ ਜਿਹੜਾ ਇੱਥੇ ਲੋਕਲ Polo ਕਲੱਬ ਹੈ, ਉਹਦੇ ਵਿੱਚ ਸ਼ੁਰੂਆਤ ਹੋ ਚੁੱਕੀ ਹੈ। ਉਹਨਾਂ ਨੇ ਇੱਕ ਨਵੇਂ ਖਿਡਾਰੀ ਤਿਆਰ ਕਰਨੇ ਸ਼ੁਰੂ ਕਰਤੇ ਨੇ, ਜਿਨ੍ਹਾਂ ਨੂੰ ਅਸੀਂ ਇੱਕ ਪਲੇਟਫਾਰਮ ਦੇ ਰਹੇ ਹਾਂ ਹੋਲੇ ਮਹੱਲੇ ਦੇ ਦੌਰਾਨ, ਜਿਹਦੇ 'ਚ ਸਾਡੀ ਅੰਤਰਰਾਸ਼ਟਰੀ ਟੀਮ ਨਾਲ ਖੇਡਣ ਦਾ ਉਹਨਾਂ ਨੂੰ ਮੌਕਾ ਦੇ ਰਹੇ ਹਾਂ। ਤਾਂ ਉਹ ਨਵੇਂ ਖਿਡਾਰੀ ਹੈ, ਨਵੀਂ ਪਨੀਰੀ ਹੈ। ਉਹ ਨਵੀਂ ਪਨੀਰੀ ਨੂੰ ਤੁਸੀਂ ਦੇਖੋਗੇ, ਆਪ ਜਾ ਕੇ ਦੇਖੋਗੇ ਤੁਸੀਂ ਕਿਸ ਤਰ੍ਹਾਂ ਉਹ ਕਿੰਨੀ ਜਲਦੀ ਉਹ ਤਿਆਰ ਹੋ ਰਹੀ ਹੈ। 2, 4, 5 ਸਾਲਾਂ 'ਚ ਉਹਨਾਂ ਨੇ ਚੰਗੇ ਪਲੇਅਰ ਤਿਆਰ ਕਰ ਲਏ ਨੇ ਤੇ ਹੋਰ ਵੀ ਪਲੇਅਰ ਬਹੁਤ ਉਹ ਲਾਈਨ 'ਚ ਲੱਗੇ ਹੋਏ, ਕਤਾਰ 'ਚ ਲੱਗੇ ਹੋਏ ਨੇ ਜਿਹੜੇ ਤਿਆਰ ਕਰੀ ਜਾ ਰਹੇ ਨੇ। ਤੇ ਇਹ ਬਹੁਤ ਜਲਦੀ ਹੈ ਜਿਹੜੀ ਇਹ ਇਸ ਖੇਡ, ਇਹ ਪੰਜਾਬੀਆਂ ਦੇ DNA 'ਚ ਹੈ।
ਘੋੜਸਵਾਰੀ ਦਾ ਜਿਹੜਾ ਪਿਆਰ ਹੈ ਨਾ, ਘੋੜਿਆਂ ਦਾ ਜਿਹੜਾ, ਇਹ ਪੰਜਾਬੀ DNA 'ਚ ਹੈ, ਸਾਡੀ ਵਿਰਾਸਤ ਨਾਲ ਜੁੜਦਾ ਹੈ, ਸਾਡਾ ਵਿਰਸਾ ਘੋੜਿਆਂ ਨਾਲ ਜੁੜਦਾ, ਸਾਡਾ ਇਤਿਹਾਸ ਘੋੜਿਆਂ ਨਾਲ ਜੁੜਦਾ। ਇਸ ਕਰਕੇ ਸਾਡਾ ਜਿਹੜਾ ਯੂਥ ਹੈ, ਉਹ ਵੀ ਘੋੜਿਆਂ ਨਾਲ ਆਰਾਮ ਨਾਲ ਜੁੜ ਸਕਦਾ ਹੈ।
ਜੀ, ਬਹੁਤ ਬਹੁਤ ਸ਼ੁਕਰੀਆ। ਤਾਂ ਅਸੀਂ ਇਸ ਵਕਤ ਸੋਢੀ ਸਾਹਿਬ ਹੋਰਾਂ ਦੇ ਨਾਲ ਗੱਲਬਾਤ ਕਰ ਰਹੇ ਸੀ, ਤਾਂ ਇਸ ਗੱਲਬਾਤ ਦੇ ਜ਼ਰੀਏ ਵਿਰਸਾ Punjab ਦੀ ਵਿਰਾਸਤ ਨੂੰ ਲੈ ਕੇ ਗੱਲਬਾਤ ਹੋਈ ਹੈ। ਤਾਂ ਤੁਸੀਂ ਜੁੜੇ ਰਹਿਣਾ Nirpakh Post ਦੇ ਨਾਲ। ਮੇਰੇ ਸਹਿਯੋਗੀ ਸਾਥੀ ਗੁਰਪ੍ਰੀਤ ਦੇ ਨਾਲ ਮੈਨੂੰ ਹਰਜਿੰਦਰ ਸਿੰਘ ਢਿੱਲੋਂ ਨੂੰ ਦਿਓ ਜੀ ਇਜਾਜ਼ਤ। ਨਵੀਂ ਮੁਲਾਕਾਤ ਤੇ ਫਿਰ ਮਿਲਦੇ ਹਾਂ।